ਮੁੱਖ ਮੰਤਰੀ ਭਗਵੰਤ ਮਾਨ ਗਣਤੰਤਰਤਾ ਦਿਵਸ ਮੌਕੇ ਪੰਜਾਬ ਵਾਸੀਆਂ ਨੂੰ ਦੇਣ ਜਾ ਰਹੇ ਹਨ ਇਹ ਵੱਡਾ ਤੋਹਫਾ। ਦਰਅਸਲ ਪੰਜਾਬ ਸਰਕਾਰ ਗਣਤੰਤਰਤਾ ਦਿਵਸ ਮੌਕੇ ਛੱਬੀ ਜਨਵਰੀ ਨੂੰ ਸੂਬੇ ਵਿੱਚ ਇੱਕ ਸੌ ਪੱਚੀ ਨਵੇਂ ਆਮ ਆਦਮੀ ਕਲੀਨਿਕ ਸ਼ੁਰੂ ਕਰੇਗੀ। ਇਸ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਇਸ ਦੇ ਨਾਲ ਹੀ ਸੂਬੇ ਵਿੱਚ ਕਲੀਨਿਕਾਂ ਦੀ ਗਿਣਤੀ ਕੁੱਲ ਸੱਤ ਸੌ ਉਣਹੱਤਰ ਹੋ ਗਈ ਹੈ। ਇਸ ਸਬੰਧ ਵਿੱਚ ਮੁੱਖ ਮੰਤਰੀ ਛੱਬੀ ਜਨਵਰੀ ਨੂੰ ਲੁਧਿਆਣਾ ਵਿੱਚ ਵੱਡਾ ਐਲਾਨ ਕਰ ਸਕਦੇ ਹਨ। ਇਸ ਤੋਂ ਪਹਿਲਾਂ ਸੂਬੇ ਵਿੱਚ ਛੇ ਸੌ ਚੁਤਾਲੀ ਮੁਹੱਲਾ ਕਲੀਨਿਕ ਖੋਲ੍ਹੇ ਜਾ ਚੁੱਕੇ ਹਨ, ਜਿਨ੍ਹਾਂ ਦਾ ਲੋਕ ਲਾਹਾ ਲੈ ਰਹੇ ਹਨ। ਦੂਜੇ ਪਾਸੇ ਸਿਹਤ ਮੰਤਰੀ ਨੇ ਕਿਹਾ ਕਿ ਮੁਹੱਲਾ ਕਲੀਨਿਕ ਪ੍ਰਾਈਵੇਟ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਤੋਂ ਅਸਮਰੱਥ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ, ਕਿਉਂਕਿ ਉਹਨਾਂ ਕਲੀਨਿਕਾਂ ਵਿੱਚ ਮਾਹਿਰ ਡਾਕਟਰ ਮਰੀਜ਼ਾਂ ਦੀ ਜਾਂਚ ਕਰ ਕਰ ਰਹੇ ਹਨ। ਉਹਨਾਂ ਕਿਹਾ ਕਿ ਸਰਕਾਰ ਨੇ ਇਸ ਕਦਮ ਨਾਲ ਲੋਕਾਂ ਦੀ ਸਿਹਤ ਨਾਲ ਖੇਡਣਾ ਤੇ ਆਰਥਿਕ ਸ਼ੋਸ਼ਣ ਬੰਦ ਕਰ ਬੰਦ ਹੋ ਗਿਆ ਹੈ। ਸਿਹਤ ਵਿਭਾਗ ਦੇ ਅਨੁਸਾਰ ਲੁਧਿਆਣਾ ਵਿੱਚ ਸੋਲਾਂ ਨਵੇਂ ਕਲੀਨਿਕ, ਅੰਮ੍ਰਿਤਸਰ ਵਿੱਚ ਦਸ, ਬਠਿੰਡਾ ਵਿੱਚ ਨੌ, ਫਰੀਦਕੋਟ ਵਿੱਚ ਤਿੰਨ, ਫਿਰੋਜ਼ਪੁਰ ਵਿੱਚ ਦੋ, ਗੁਰਦਾਸਪੁਰ ਵਿੱਚ ਛੇ, ਜਲੰਧਰ ਵਿੱਚ ਦਸ, ਕਪੂਰਥਲਾ ਵਿੱਚ ਚਾਰ, ਮੋਗਾ ਵਿੱਚ ਤਿੰਨ, ਪਠਾਨਕੋਟ ਵਿੱਚ ਤਿੰਨ ਪਠਾਨਕੋਟ ਵਿੱਚ ਤਿੰਨ ਕਲੀਨਿਕ, ਪਟਿਆਲਾ ਵਿੱਚ ਅੱਠ, ਸੰਗਰੂਰ ਵਿੱਚ ਅੱਠ ਅਤੇ ਐਸ ਬੀ ਐਸ ਨਗਰ ਵਿੱਚ ਦੋ, ਸ੍ਰੀ ਗੁਰਦਾਸਪੁਰ ਵਿੱਚ ਦੋ, ਦੋ ਸ੍ਰੀ ਮੁਕਤਸਰ ਸਾਹਿਬ, ਗਿਆਰਾਂ ਤਰਨਤਾਰਨ ਵਿੱਚ ਖੋਲ੍ਹੇ ਜਾਣਗੇ। ਇਹਨਾਂ ਇਹਨਾਂ ਕਲੀਨਿਕਾਂ ਵਿੱਚ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ। ਉਹਨਾਂ ਦੇ ਕੰਮ ਆਖਰੀ ਪੜਾਅ ਤੇ ਹਨ ਤੇ ਉਹਨਾਂ ਦੀ ਸ਼ੁਰੂ ਤੇ ਉਹਨਾਂ ਦੇ ਸ਼ੁਰੂ ਹੁੰਦਿਆਂ ਹੀ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ ਅਤੇ ਉਹਨਾਂ ਨੂੰ ਇਲਾਜ ਲਈ ਧੱਕੇ ਨਹੀਂ ਖਾਣੇ ਪੈਣਗੇ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES ਟੀਵੀ ਨਾਲ। ਧੰਨਵਾਦ। ਮੁੱਖ ਮੰਤਰੀ ਭਗਵੰਤ ਮਾਨ ਗਣਤੰਤਰਤਾ ਦਿਵਸ ਮੌਕੇ ਪੰਜਾਬ ਵਾਸੀਆਂ ਨੂੰ ਦੇਣ ਜਾ ਰਹੇ ਹਨ ਇਹ ਵੱਡਾ ਤੋਹਫਾ। ਦਰਅਸਲ ਪੰਜਾਬ ਸਰਕਾਰ ਗਣਤੰਤਰਤਾ ਦਿਵਸ ਮੌਕੇ ਛੱਬੀ ਜਨਵਰੀ ਨੂੰ ਸੂਬੇ ਵਿੱਚ ਇੱਕ ਸੌ ਪੱਚੀ ਨਵੇਂ ਆਮ ਆਦਮੀ ਕਲੀਨਿਕ ਸ਼ੁਰੂ ਕਰੇਗੀ। ਇਸ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਇਸ ਦੇ ਨਾਲ ਹੀ ਸੂਬੇ ਵਿੱਚ ਕਲੀਨਿਕਾਂ ਦੀ ਗਿਣਤੀ ਕੁੱਲ ਸੱਤ ਸੌ ਉਣਹੱਤਰ ਹੋ ਗਈ ਹੈ। ਇਸ ਸਬੰਧ ਵਿੱਚ ਮੁੱਖ ਮੰਤਰੀ ਛੱਬੀ ਜਨਵਰੀ ਨੂੰ ਲੁਧਿਆਣਾ ਵਿੱਚ ਵੱਡਾ ਐਲਾਨ ਕਰ ਸਕਦੇ ਹਨ। ਇਸ ਤੋਂ ਪਹਿਲਾਂ ਸੂਬੇ ਵਿੱਚ ਛੇ ਸੌ ਚੁਤਾਲੀ ਮੁਹੱਲਾ ਕਲੀਨਿਕ ਖੋਲ੍ਹੇ ਜਾ ਚੁੱਕੇ ਹਨ, ਜਿਨ੍ਹਾਂ ਦਾ ਲੋਕ ਲਾਹਾ ਲੈ ਰਹੇ ਹਨ। ਦੂਜੇ ਪਾਸੇ ਸਿਹਤ ਮੰਤਰੀ ਨੇ ਕਿਹਾ ਕਿ ਮੁਹੱਲਾ ਕਲੀਨਿਕ ਪ੍ਰਾਈਵੇਟ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਤੋਂ ਅਸਮਰੱਥ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ, ਕਿਉਂਕਿ ਉਹਨਾਂ ਕਲੀਨਿਕਾਂ ਵਿੱਚ ਮਾਹਿਰ ਡਾਕਟਰ ਮਰੀਜ਼ਾਂ ਦੀ ਜਾਂਚ ਕਰ ਕਰ ਰਹੇ ਹਨ। ਉਹਨਾਂ ਕਿਹਾ ਕਿ ਸਰਕਾਰ ਨੇ ਇਸ ਕਦਮ ਨਾਲ ਲੋਕਾਂ ਦੀ ਸਿਹਤ ਨਾਲ ਖੇਡਣਾ ਤੇ ਆਰਥਿਕ ਸ਼ੋਸ਼ਣ ਬੰਦ ਕਰ ਬੰਦ ਹੋ ਗਿਆ ਹੈ। ਸਿਹਤ ਵਿਭਾਗ ਦੇ ਅਨੁਸਾਰ ਲੁਧਿਆਣਾ ਵਿੱਚ ਸੋਲਾਂ ਨਵੇਂ ਕਲੀਨਿਕ, ਅੰਮ੍ਰਿਤਸਰ ਵਿੱਚ ਦਸ, ਬਠਿੰਡਾ ਵਿੱਚ ਨੌ, ਫਰੀਦਕੋਟ ਵਿੱਚ ਤਿੰਨ, ਫਿਰੋਜ਼ਪੁਰ ਵਿੱਚ ਦੋ, ਗੁਰਦਾਸਪੁਰ ਵਿੱਚ ਛੇ, ਜਲੰਧਰ ਵਿੱਚ ਦਸ, ਕਪੂਰਥਲਾ ਵਿੱਚ ਚਾਰ, ਮੋਗਾ ਵਿੱਚ ਤਿੰਨ, ਪਠਾਨਕੋਟ ਵਿੱਚ ਤਿੰਨ ਪਠਾਨਕੋਟ ਵਿੱਚ ਤਿੰਨ ਕਲੀਨਿਕ, ਪਟਿਆਲਾ ਵਿੱਚ ਅੱਠ, ਸੰਗਰੂਰ ਵਿੱਚ ਅੱਠ ਅਤੇ ਐਸ ਬੀ ਐਸ ਨਗਰ ਵਿੱਚ ਦੋ, ਸ੍ਰੀ ਗੁਰਦਾਸਪੁਰ ਵਿੱਚ ਦੋ ਦੋ ਸ਼੍ਰੀ ਮੁਕਤਸਰ ਸਾਹਿਬ, ਗਿਆਰਾਂ ਤਰਨਤਾਰਨ ਵਿੱਚ ਖੋਲ੍ਹੇ ਜਾਣਗੇ। ਇਹਨਾਂ ਇਹਨਾਂ ਕਲੀਨਿਕਾਂ ਵਿੱਚ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ। ਉਹਨਾਂ ਦੇ ਕੰਮ ਆਖਰੀ ਪੜਾਅ ਤੇ ਹਨ ਤੇ ਉਹਨਾਂ ਦੀ ਸ਼ੁਰੂ ਤੇ ਉਹਨਾਂ ਦੇ ਸ਼ੁਰੂ ਹੁੰਦਿਆਂ ਹੀ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ ਅਤੇ ਉਹਨਾਂ ਨੂੰ ਇਲਾਜ ਲਈ ਧੱਕੇ ਨਹੀਂ ਖਾਣੇ ਪੈਣਗੇ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES ਟੀਵੀ ਨਾਲ। ਧੰਨਵਾਦ।